ਸ਼ਿੰਦਾ ਢੋਲੀ ਘਰ ਦੇ ਬਾਹਰ ਕਿੱਕਰ ਥੱਲੇ, ਲੱਕ ਦਾ ਕੁੱਬ ਕੱਢੀ ਮੁਰਝਾਇਆ ਚਿਹਰਾ ਲੈ ਕੇ ਛਾਵੇਂ ਖਲੋਤਾ ਕੁਝ ਸੋਚ ਰਿਹਾ ਸੀ, ਜਿਵੇਂ ਕੋਈ ਬਹੁਤ ਵੱਡੀ ਬਿਪਤਾ ਆਣ ਪਈ ਹੋਵੇ। "ਓਏ ਸ਼ਿੰਦੇ ਕਿਵੇਂ ਮੂੰਹ ਜਿਹਾ ਲਮਕਾਈ ਫਿਰਦਾ? ਖੈਰ, ਸੁੱਖ ਤਾਂ ਹੈ?" ਚੇਤੂ ਗਵਾਂਢੀ ਨੇ ਲਾਗੋਂ ਲੰਘਦੇ ਹੋਏ, ਕਹੀ ਹੇਠਾਂ ਰੱਖਦੇ ਪੁੱਛਿਆ। "ਆਹੋ ਯਾਰ, ਸਭ ਠੀਕ ਹੀ ਆ," ਸ਼ਿੰਦਾ ਫਿਰ ਉਦਾਸੀ ਨੂੰ ਛੁਪਾਉਂਦੇ ਹੋਏ ਬੋਲਿਆ। "ਚੱਲ ਠੀਕ ਆ, ਫਿਰ ਮੈਂ ਚੱਲਦਾ, ਸੰਤੂ ਦੇ ਬੁੜੇ ਨੇ ਜਾਨ ਖਾਧੀ ਆ ਕਿ ਛੇਤੀ ਖੇਤ ਜਾਣਾ, ਕਣਕ ਬੀਜਣ।" ਚੇਤੂ ਕਹੀ ਚੁੱਕ ਕੇ ਤੁਰਦਾ ਬਣਿਆ। ਸ਼ਿੰਦਾ ਫਿਰ ਡੂੰਘੀਆਂ ਸੋਚਾਂ ਵਿੱਚ ਪੈ ਗਿਆ। ਸੋਚਦੇ ਸੋਚਦੇ ਅੱਖਾਂ ਵਿੱਚ ਪਾਣੀ ਵਹੇ ਤੁਰਿਆ। ਆਪਣੇ ਆਪ ਵਿੱਚ ਬੁੜਬੁੜਾਉਣ ਲੱਗਾ। "ਮੈਂ ਹੁਣ ਕੀ ਕਰਾਂ ਮੇਰਿਆ ਰੱਬਾ! ਪਹਿਲਾਂ ਤਾਂ ਸੱਤ ਸਾਲ ਤੱਕ ਕੋਈ ਔਲਾਦ ਨਹੀਂ ਦਿੱਤੀ, ਜੇ ਦੇਣ ਹੀ ਲੱਗਾ ਤਾਂ ਦਿਨ ਇੰਨੇ ਬੁਰੇ ਕਰਤੇ ਕਿ ਹਸਤਪਾਲ ਲੈ ਕੇ ਜਾਣ ਤੋਂ ਵੀ ਡਰ ਲੱਗਦਾ ਹੁਣ, ਹਾਏ ਓਏ ਮੇਰਿਆ ਰੱਬਾ ਮੈਂ ਕਈ ਕਰਾਂ?" ਸ਼ਿੰਦਾ ਮੁਰਝਾਇਆ ਮੂੰਹ ਲੈ ਕੇ ਘਰ ਵੜ ਗਿਆ ਤੇ ਇੱਕ ਲੱਕੜੀ ਦੀ ਫੱਟੀਆਂ ਲਾ ਕੇ ਜੋੜੀ ਹੋਈ ਕੁਰਸੀ ਤੇ ਜਾ ਬੈਠਾ। "ਆਗੇ ਜੇ, ਮੈਂ ਕਦੋਂ ਦੀ ਵੇਖੀ ਜਾਂਦੀ ਸੀ ਬੂਹੇ ਵੱਲ ਨੂੰ, ਪਤਾ ਨਹੀਂ ਕਿੱਥੇ ਚਲੇ ਗਏ।" ਸ਼ਿੰਦੇ ਦੀ ਵਹੁਟੀ ਪੰਮੀ, ਟਾਕਾਂ ਤੇ ਦੋਵੇਂ ਹੱਥ ਰੱਖੀ ਕੱਚੇ ਕੋਠੇ ਚੋਂ ਬਾਹਰ ਆਉਂਦੀ ਹੋਈ ਬੋਲੀ। "ਬਲਜੀਤ ਦਾਈ ਆਈ ਸੀ ਘਰ, ਕਹਿੰਦੀ ਕੇਸ ਅੱਜ ਰਾਤ ਦਾ ਹੀ ਹੋ ਸਕਦਾ ਆ, ਦੇਖਿਓ ਕਿਤੇ ਅਣਗੌਲਿਆ ਨਾ ਕਰਿਓ। ਜੇ ਰਾਤ ਬਰਾਤੇ ਮੇਰੀ ਲੋੜ ਪਈ ਤਾਂ ਮੈਨੂੰ ਆਵਾਜ਼ ਮਾਰ ਲਿਓ।" "ਕੀ ਆਂਦੀ ਹੀ ਬਲਜੀਤ ਤਾਈ, ਕਿ ਕੇਸ ਘਰੇ ਹੀ ਹੋਜੂ?" "ਤਾਈ ਆਂਦੀ ਤਾਂ ਹੈਗੀ ਸੀ ਕਿ ਕੇਸ ਆਪਾਂ ਘਰੇ ਕਰਾਂਗੇ, ਡਾਕਟਰਾਂ ਦੇ ਚੱਕਰਾਂ ਵਿੱਚ ਉਜੜਨਾ ਨੀ ਆਪਾਂ।" ਸ਼ਿੰਦੇ ਨੂੰ ਥੋੜ੍ਹੀ ਜਿਹੀ ਆਸ ਦੀ ਕਿਰਨ ਦਿਖਾਈ ਦਿੱਤੀ, ਸ਼ਾਇਦ ਹਸਪਤਾਲ ਨਾ ਹੀ ਜਾਣਾ ਪਵੇ। ਰੱਬ ਆ ਕੇ ਨਵਾਂ ਸਿਆਪਾ ਪਾਈ ਜਾਂਦਾ, ਕਿੰਨੇ ਬੱਦਲ ਆ ਗਏ, ਨਾਲ ਹੀ ਹਨੇਰ ਸ਼ੁਰੂ। ਇੱਕ ਹੈਗਾ ਵੀ ਉਤੋਂ ਵੀਰਵਾਰ ਆ। ਕਹਿੰਦੇ ਵੀਰਵਾਰ ਦੀ ਝੜੀ, ਨਾ ਕੋਠਾ ਨਾ ਕੜੀ। ਪੰਮੀ ਅਚਾਨਕ ਆਏ ਕਾਲੇ ਸ਼ਾਹ ਬੱਦਲਾਂ ਨੂੰ ਦੇਖ ਕੇ ਪਰੇਸ਼ਾਨ ਹੁੰਦੀ ਹੋਈ ਬੋਲੀ। ਰੱਬ ਵੀ ਨਵੇਂ ਹੀ ਜੱਬ ਪਾ ਦਿੰਦਾ, ਉੱਤੋਂ ਇੱਕ ਹੀ ਕੋਠਾ ਆ, ਉਹ ਵੀ ਕੱਚਾ, ਉਹਦਾ ਵੀ ਕੋਈ ਪਤਾ ਨਹੀਂ ਕਦੋਂ ਮੀਂਹ ਕਣੀ ਵਿੱਚ ਚੋਣ ਲੱਗ ਪੈਣਾ। ਸ਼ਿੰਦਾ ਗੱਲ ਕਰਦਾ ਕਰਦਾ ਚਾਰ ਸਾਲ ਪਹਿਲਾਂ ਹੋਈ ਇੱਕ ਅਣਹੋਣੀ ਵਿੱਚ ਜਾ ਗਵਾਚਾ। ਉਦੋਂ ਵੀ ਇਹ ਸਮਾਂ, ਇੱਦਾਂ ਦੇ ਹੀ ਕੁਝ ਹਾਲਾਤ ਸੀ। ਅਚਾਨਕ ਹੀ ਨਿੱਕੀਆਂ ਮਨਫੀ ਦੋ ਕਣੀਆਂ ਭਾਰੀ ਮੀਂਹ ਦਾ ਰੂਪ ਧਾਰਨ ਕਰ ਚੁੱਕੀਆਂ ਸੀ। ਪੇਟੀ ਉੱਤੋਂ ਕੋਠਾ ਚੋਣ ਲੱਗਿਆ। "ਸੁਣਦੇ ਜੇ, ਪੇਟੀ ਸਾਰੀ ਖਰਾਬ ਹੋ ਜਾਣੀ, ਚੋਆ ਪੈ ਪੈ ਕੇ, ਜੇ ਪਾਣੀ ਵਿੱਚ ਪੈ ਗਿਆ, ਤਾਂ ਸਾਰਾ ਲੀੜੇ ਲੱਤੇ ਨੂੰ ਅੱਗ ਲੱਗ ਜਾਣੀ ਆ।" ਪੰਮੀ ਗੁੱਸੇ ਤੇ ਪਰੇਸ਼ਾਨੀ ਵਿੱਚ ਰੌਲਾ ਪਾਈ ਜਾ ਰਹੀ ਸੀ ਤੇ ਸ਼ਿੰਦਾ ਬੇਫਿਕਰੀ ਵਿੱਚ ਸਿਗਰਟਾਂ ਫੂਕੀ ਜਾ ਰਿਹਾ ਸੀ, ਜਿਵੇਂ ਉਸਨੂੰ ਕੋਈ ਲੱਥੀ ਚੜ੍ਹੀ ਨਾ ਹੋਵੇ। ਰੌਲਾ ਪਾਉਂਦੀ ਪਾਉਂਦੀ ਪੰਮੀ ਸ਼ਿੰਦੇ ਨੂੰ ਲਗਾਤਾਰ ਕੋਸੀ ਜਾ ਰਹੀ ਸੀ। "ਉੱਠਣਾ ਕਿ ਨਹੀਂ ਉੱਠਣਾ, ਅੱਗ ਲਾ ਦੋ ਪਾ ਦੋ ਉੱਤੇ ਮਿੱਟੀ, ਮਹੀਨਾ ਹੋ ਗਿਆ ਪਿੱਟਦੇ ਨੂੰ ਕਿ ਕੋਠਾ ਲਿੰਬਣਾ, ਕੋਠਾ ਲਿੰਬਣਾ, ਬਾਹਰੋਂ ਵਾਹਨ ਦੀ ਮਿੱਟੀ ਮੰਗਵਾ ਦੋ, ਤੇਰੇ ਤੇ ਕੰਨ ਤੇ ਜੂੰ ਨੀ ਸਰਕਦੀ, ਹੁਣ ਤੁਹਾਡਾ ਸਿਆਪਾ ਫਿਰ ਹੋ ਗਿਆ, ਚੋਆ ਪੈ ਕੇ ਮਗੋਰੇ ਪੈ ਗਏ, ਸਾਰੇ ਕੋਠੇ ਦਾ ਪਾਣੀ ਸਿੱਧਾ ਅੰਦਰ ਆ ਗਿਆ, ਸਾਰੀ ਪੇਟੀ ਦੀ ਡੰਡ ਲੱਥ ਗਈ, ਤੈਨੂੰ ਕਾਹਦੀ ਫਿਕਰ ਹੋਣੀ, ਤੇਰੇ ਮਾਂ ਪਿਓ ਨੇ ਕਿਹੜਾ ਕੁਝ ਦਿੱਤਾ?
ਰੌਲਾ ਪਾਉਂਦੀ ਪਾਉਂਦੀ ਪੰਮੀ ਟੁੱਟੀ ਜਿਹੀ ਪੌੜੀ, ਜਿਸ ਦੇ ਡੰਡੇ ਸੇਬਿਆਂ ਨਾਲ ਬੰਨ੍ਹੇ ਹੋਏ ਸੀ, ਇੱਕ ਪਾਟੀ ਜਿਹੀ ਪੱਲੀ ਲੈ ਕੇ ਕੋਠੇ ਤੇ ਚੜ੍ਹਨ ਲੱਗੀ। ਸ਼ਿੰਦਾ ਸਿਗਰਟਾਂ ਪੀ ਕੇ ਪੰਮੀ ਨੂੰ ਆਵਾਜ਼ਾਂ ਮਾਰਦਾ ਪਿੱਛੇ ਬਾਹਰ ਨਿਕਲ ਤੁਰਿਆ। ਧੜੰਮ ਕਰਕੇ ਡਿੱਗਣ ਦੀ ਤੇ ਨਾਲ ਹੀ ਚੀਕਾਂ ਦੀ ਆਵਾਜ਼ ਨਾਲ ਹੀ ਸ਼ਿੰਦਾ ਭੱਜ ਤੁਰਿਆ। ਪੰਮੀ ਦੀ ਪੌੜੀ ਤੋਂ ਡਿੱਗ ਕੇ ਲੱਤ ਟੁੱਟ ਕੇ ਦੂਹਰੀ ਹੋ ਚੁੱਕੀ ਸੀ। ਮੈਂ ਕਦੋਂ ਦੀ ਰੌਲਾ ਪਾਈ ਜਾਂਦੀ ਆ ਕਿ ਕੋਠੇ ਤੇ ਦੋ ਬਾਲਟੇ ਮਿੱਟੀ ਪਾ ਲੋ, ਭਲਾ ਫਿਰ ਨਾ ਉਹੀ ਹਰ ਸਾਲ ਵਾਲਾ ਚੋਏ ਦਾ ਸਿਆਪਾ ਪੈ ਜੇ। ਪੰਮੀ ਦੀ ਆਵਾਜ਼ ਸੁਣ ਕੇ ਸ਼ਿੰਦਾ ਆਪਣੇ ਪੁਰਾਣੇ ਤੇ ਭਿਆਨਕ ਯਾਦ ਤੋਂ ਬਾਹਰ ਨਿਕਲਿਆ ਤੇ ਬਾਲਟਾ ਲੈ ਕੇ ਮਿੱਟੀ ਪਾਉਣ ਲੱਗ ਗਿਆ। "ਨੀ ਕੁੜੇ, ਰਾਤ ਪੈਣ ਵਾਲੀ ਆ, ਉੱਤੋਂ ਮੀਂਹ ਹਨੇਰੀ ਦਾ ਕੋਈ ਪਤਾ ਨਹੀਂ ਕਦੋਂ ਤੇਜ਼ ਹੋ ਜੇ, ਤੂੰ ਐਵੇਂ ਬਾਹਰ ਨਾ ਤੁਰੀ ਫਿਰੀਂ। ਮਸਾਂ ਮਸਾਂ ਤਾਂ ਦਾਤੇ ਨੇ ਘਰ ਭਾਗ ਲਾਏ ਆ।" ਨਿੰਦੋ ਗੁਆਂਢਣ ਪੰਮੀ ਨੂੰ ਥੋੜ੍ਹਾ ਸੁਚੇਤ ਕਰਦੀ ਹੋਈ ਬੋਲੀ। "ਨੀ, ਨੀ ਚਾਚੀ ਪੂਰਾ ਧਿਆਨ ਰੱਖੀਦਾ, ਨਾਲੇ ਉਹੀ ਵੀ ਤਾਂ ਮੈਨੂੰ ਪੈਰ ਪੁੰਜੇ ਨੀ ਲਾਉਣ ਦਿੰਦੇ।" ਪੰਮੀ ਥੋੜ੍ਹਾ ਹੱਸਦੀ ਹੋਈ ਕੋਠੇ ਤੇ ਮਿੱਟੀ ਪਾਉਂਦੇ ਸ਼ਿੰਦੇ ਵੱਲ ਦੇਖਦੀ ਹੋਈ ਬੋਲੀ। "ਆਹੋ, ਪਤਾ ਮੈਨੂੰ ਇਹ ਸੜੂ ਜਿਹਾ ਕਿੰਨਾ ਕੁ ਖਿਆਲ ਰੱਖਦਾ। ਚੱਲ ਛੱਡ ਚਾਚੀ ਆ ਜਾ ਅੰਦਰ, ਮੈਂ ਚਾਹ ਧਰਦੀ ਆ।" ਪੰਮੀ ਚਾਚੀ ਨੂੰ ਅੱਧ ਵਿੱਚ ਹੀ ਚੁੱਪ ਕਰਵਾ ਕੇ ਚਾਹ ਦੀ ਸੁਲਾ ਮਾਰ ਲੱਗੀ। "ਨੀ ਕੁੜੇ, ਚਾਹ ਦਾ ਗਲਾਸ ਤਾਂ ਹੁਣੇ ਘਰੇ ਰੱਖ ਕੇ ਆਈ ਆ, ਤੈਨੂੰ ਤਾਂ ਪਤਾ ਆ ਤੇਰਾ ਚਾਚਾ ਮੇਰੇ ਹੱਥ ਦੀ ਚਾਹ ਜਿੰਨਾ ਚਿਰ ਪੀ ਨਾ ਲਵੇ ਓਨਾ ਚਿਰ ਤਾਂ ਮੰਜੇ ਤੋਂ ਪੈਰ ਪੁੰਜੇ ਨੀ ਲਾਉਂਦਾ।" "ਆਹੋ, ਤਾਂਹੀ ਤਾਂ ਚਾਚਾ ਬੀਰਾ ਤੇਰੀ ਚਾਹ ਪੀ ਪੀ ਕੇ ਸ਼ੂਗਰ ਦਾ ਮਾਰਿਆ," ਸ਼ਿੰਦਾ ਖਚਰਾ ਜਿਹਾ ਮਿੱਟੀ ਪਾਉਂਦਾ ਪਾਉਂਦਾ ਚਾਚੀ ਨੂੰ ਤੰਜ ਕੱਸਦਾ ਹੋਇਆ ਹੱਸਿਆ। "ਮੈਂ ਚੱਲੀ ਨੀ ਕੁੜੇ, ਇਹ ਸੜੂ ਜਿਹਾ ਮੇਰੇ ਵੈਰ ਹੀ ਪਿਆ ਰਹਿੰਦਾ।" ਚਾਚੀ ਬੁੜਬੁੜਾਉਂਦੀ ਹੋਈ ਬੂਹੇ ਵੱਲ ਨੂੰ ਹੋ ਤੁਰੀ। ਪੰਮੀ ਤੇ ਸ਼ਿੰਦਾ ਦੋਵੇਂ ਖਿੜਖਿੜਾ ਕੇ ਹੱਸ ਪੈਂਦੇ ਨੇ। ਅੱਧੀ ਰਾਤ ਤੋਂ ਬਾਅਦ ਮੀਂਹ ਰੁਕ ਚੁੱਕਾ ਸੀ। ਸ਼ਿੰਦਾ ਮੈਲੀ ਜਿਹੀ ਚਾਦਰ ਨੂੰ ਲਪੇਟੀ, ਬਾਂਹ ਥੱਲੇ ਲਮਕਾਈ ਮੰਜੇ ਤੇ ਮੂਧਾ ਲੰਮਾ ਪਿਆ, ਅਚਾਨਕ ਉਪੜਵਾਹੀ ਉੱਠਿਆ। "ਕੀ ਹੋਇਆ ਪੰਮੀ? ਠੀਕ ਆ?" ਪੰਮੀ ਪੀੜ ਨਾਲ ਉੱਚੀ ਉੱਚੀ ਕੁਰਾਹ ਰਹੀ ਸੀ। ਉਹਦੇ ਮੂੰਹ ਵੇਖਣ ਤੇ ਹੀ ਲੱਗਦਾ ਸੀ ਕਿ ਇਹ ਪੀੜ ਉਸ ਲਈ ਅਸਹਿ ਸੀ। ਮੰਜੇ ਨੂੰ ਘੁੱਟ ਕੇ ਫੜੀ, ਪੈਰ ਪੈਂਦ ਵਿੱਚ ਫਸਾ ਰੱਖੇ ਸੀ। ਪੰਮੀ ਤੋਂ ਜਿਵੇਂ ਕੁਝ ਬੋਲਿਆ ਹੀ ਨਹੀਂ ਜਾ ਰਿਹਾ ਸੀ। "ਪੰਮੀ ਤੂੰ ਥੋੜ੍ਹਾ ਹੌਸਲਾ ਰੱਖੀਂ, ਮੈਂ ਹੁਣੇ ਬਲਜੀਤ ਤਾਈ ਨੂੰ ਸੱਦ ਕੇ ਲਿਆਇਆ, ਤੂੰ ਟੈਨਸ਼ਨ ਨਹੀਂ ਲੈਣੀ ਵਾਹਿਗੁਰੂ ਸਭ ਭਲੀ ਕਰੂ।" ਸ਼ਿੰਦਾ ਨੰਗੇ ਪੈਰੀਂ ਬਾਹਰ ਗਲੀ ਵੱਲ ਭੱਜ ਤੁਰਿਆ। "ਤਾਈ, ਤਾਈ।" ਸ਼ਿੰਦਾ ਜ਼ੋਰ-ਜ਼ੋਰ ਦੀ ਬੂਹੇ ਨੂੰ ਹੱਥ ਮਾਰਦਾ ਮਾਰਦਾ ਦਾਈ ਬਲਜੀਤ ਦਾ ਨਾਂ ਲੈ ਲੈ ਕੇ ਵਾਜਾਂ ਮਾਰੀ ਜਾ ਰਿਹਾ ਸੀ। "ਕੀ ਗੱਲ ਸ਼ਿੰਦੇ ਤੇਰੀ ਕੀ ਪਾ ਦੀ ਬਣੀ ਆ, ਹੌਸਲਾ ਨੀ ਹੁੰਦਾ, ਹਾਂ ਦੱਸ ਕੀ ਗੱਲ ਆ?" "ਰੋਡੂ ਯਾਰ ਭਾਬੀ ਤੇਰੀ ਦੀ ਹਾਲਤ ਬਹੁਤ ਖਰਾਬ ਆ, ਤਾਈ ਨੇ ਹੀ ਦੱਸਿਆ ਸੀ ਕਿ ਕੇਸ ਸ਼ਾਇਦ ਅੱਜ ਰਾਤ ਦਾ ਹੀ ਹੋ ਜੇ, ਤਾਈ ਨੂੰ ਲੈਣ ਆਇਆ ਆ।" "ਇੱਕ ਮਿੰਟ, ਮੰਮੀ ਸੁੱਤੀ ਆ, ਸਾਰੀ ਰਾਤ ਖੰਘਦੀ ਰਹੀ, ਹੁਣੇ ਸੁੱਤੀ ਸੀ ਅਜੇ।" "ਮੰਮੀ, ਮੰਮੀ, ਸ਼ਿੰਦਾ ਆਇਆ ਬਾਹਰ, ਕਹਿੰਦਾ ਘਰ ਲੈ ਕੇ ਜਾਣਾ ਨਾਲ।" ਬਲਜੀਤ ਦਾਈ ਮੰਜੇ ਦੀਆਂ ਬਾਹੀਆਂ ਦਾ ਸਹਾਰਾ ਲੈ ਕੇ ਉੱਠਦੀ ਹੋਈ ਬੋਲੀ। "ਹਾਂ ਸ਼ਿੰਦੇ, ਪੰਮੀ ਠੀਕ ਆ, ਦਰਦਾਂ ਕਿੰਨੀਆਂ ਕੁ ਲੱਗੀਆਂ ਆ?" "ਤਾਈ, ਪੰਮੀ ਦਾ ਤੇ ਬੁਰਾ ਹਾਲ ਆ, ਵਿਚਾਰੀ ਪੀੜਾਂ ਨਾਲ ਤੜਫ ਰਹੀ ਆ, ਮੇਰੇ ਤੋਂ ਤਾਂ ਦੇਖਿਆ ਨਹੀਂ ਜਾਂਦਾ।"
ਚੱਲ ਛੇਤੀ ਕਰ ਸ਼ਿੰਦੇ, ਐਵੇਂ ਮਨ ਨਾ ਭਰੀ ਜਾ, ਚੱਲ ਤੁਰ, ਵਾਹਿਗੁਰੂ ਆਪੇ ਚੰਗਾ ਚੰਗਾ ਕਰੂ। ਸ਼ਿੰਦਾ ਤੇ ਬਲਜੀਤ ਕਾਹਲੀ ਕਾਹਲੀ ਘਰ ਨੂੰ ਚੱਲ ਪੈਂਦੇ। ਨੀ ਪੰਮੀ, ਪੰਮੀ, ਕੁੜੇ ਏਧਰ ਵੇਖ, ਆ ਗਈ ਆ ਮੈਂ। ਐਵੇਂ ਰੋਈ ਨਾ ਜਾ, ਕੁਝ ਨਹੀਂ ਹੁੰਦਾ, ਥੋੜਾ ਹੌਸਲਾ ਧਰ ਪੁੱਤ। ਬਲਜੀਤ ਨੇ ਪੰਮੀ ਦੇ ਸਿਰ ਨੂੰ ਹਲੂਣਿਆ। ਤਾਈ ਸਭ ਠੀਕ ਤਾਂ ਹੈ? ਆਹੋ, ਆਹੋ ਸ਼ਿੰਦੇ ਤੂੰ ਐਵੇਂ ਨਾ ਰੋਣਾ ਜਿਹਾ ਮੂੰਹ ਬਣਾਈ ਜਾ, ਕੁਝ ਨਹੀਂ ਹੁੰਦਾ ਇਹਨੂੰ। ਇਹਨੇ ਕਿਹੜਾ ਨਿਵੇਕਲਾ ਬੱਚਾ ਜੰਮਣਾ, ਪੀੜਾਂ ਪੂੜਾਂ ਸਾਰਿਆਂ ਨੂੰ ਇਦਾਂ ਹੀ ਹੁੰਦੀਆਂ ਆ। ਤੂੰ ਜਾ ਪਾਣੀ ਲੈ ਕੇ ਆ ਗਰਮ ਕਰਕੇ। ਸ਼ਿੰਦਾ ਕੁਝ ਕਿੱਕਰ ਦੀਆਂ ਛਾਪੀਆਂ ਜੋ ਕਿ ਮੀਂਹ ਕਰਕੇ ਗਿੱਲੀਆਂ ਹੋ ਚੁੱਕੀਆਂ ਸਨ, ਲੈ ਕੇ ਕਿਸੇ ਨਾ ਕਿਸੇ ਤਰ੍ਹਾਂ ਅੱਗ ਬਾਲ ਕੇ ਪਾਣੀ ਗਰਮ ਕਰਕੇ ਬਲਜੀਤ ਦਾਈ ਕੋਲ ਲੈ ਕੇ ਆਉਂਦਾ। ਤਾਈ ਆ ਲੈ ਪਾਣੀ ਗਰਮ ਹੋ ਗਿਆ। ਪੰਮੀ ਪੀੜਾਂ ਨਾਲ ਲਗਾਤਾਰ ਕੁਰਾਹ ਰਹੀ ਸੀ, ਲੰਮੇ ਹੌਕੇ ਲੈ ਕੇ ਬੋਲੀ। ਤਾਈ, ਤਾਈ, ਮੇਰੇ ਤੋਂ ਪੀੜ, ਪੀੜ ਨਹੀਂ ਝੱਲੀ ਜਾਂਦੀ, ਤਾਈ। ਨਾ ਪੁੱਤ ਨਾ, ਕੁਝ ਨਹੀਂ ਹੁੰਦਾ, ਥੋੜਾ ਤੇ ਹੌਸਲਾ ਰੱਖ। ਤੇਰੀ ਮਾਂ ਨੇ ਵੀ ਤੈਨੂੰ ਇਦਾਂ ਹੀ ਜੰਮਿਆ ਸੀ। ਬਲਜੀਤ ਤਾਈ ਨੇ ਥੋੜਾ ਹੱਸਦੇ ਹੋਏ ਪੰਮੀ ਵੱਲ ਵੇਖ ਕੇ ਆਖਿਆ। ਕੁਝ ਸਮੇਂ ਬਾਅਦ ਬਲਜੀਤ ਨੇ ਸ਼ਿੰਦੇ ਨੂੰ ਉੱਚੀ ਆਵਾਜ਼ ਨਾਲ ਸੱਦਿਆ। ਸ਼ਿੰਦੇ, ਓਏ ਸ਼ਿੰਦੇ, ਹਾਂ ਤਾਈ, ਕੋਈ ਹੋਇਆ? ਸ਼ਿੰਦਾ ਡਰ ਤੇ ਸਹਿਮ ਵਿੱਚ ਬੋਲਿਆ। ਸ਼ਿੰਦੇ, ਪੁੱਤ ਬੱਚਾ ਤਾਂ ਠੀਕ ਆ, ਪਰ ਬੱਚੇ ਦਾ ਲੱਗਦਾ ਸਿਰ ਫਸ ਗਿਆ। ਲੱਗਦਾ ਹਸਪਤਾਲ ਲੈ ਕੇ ਜਾਣਾ ਪੈਣਾ, ਇੱਥੇ ਬੱਚੇ ਨੂੰ ਖਤਰਾ ਹੋ ਸਕਦਾ, ਮਸਾਂ ਮਸਾਂ ਤੇ ਰੱਬ ਨੇ ਬੱਚਾ ਦਿੱਤਾ, ਆਪਾਂ ਰਿਸਕ ਨਹੀਂ ਲੈ ਸਕਦੇ। ਤਾਈ, ਹਸਪਤਾਲ ਲੈ ਕੇ ਜਾਣਾ ਪਊ। ਸ਼ਿੰਦਾ ਵਿਚਾਰਾ ਹੋਰ ਪਰੇਸ਼ਾਨ ਹੁੰਦਾ ਹੋਇਆ ਰੱਬ ਨੂੰ ਕੋਸਣ ਲੱਗ ਜਾਂਦਾ। ਹਾਏ ਰੱਬਾ, ਮੈਂ ਤੇਰੇ ਕੀ ਮਾਹ ਮਾਰੇ ਸੀ। ਸਾਰੀ ਦੁਨੀਆ ਦੀਆਂ ਮੁਸੀਬਤਾਂ ਬਸ ਸਾਡੇ ਗਰੀਬਾਂ ਜੋਗੀਆਂ ਹੀ ਰੱਖੀਆਂ ਤੂੰ। ਇੰਨੇ ਵਰ੍ਹਿਆਂ ਮਗਰੋਂ ਇੱਕ ਬੱਚਾ ਦੇਣ ਲੱਗਾ, ਉਹ ਵੀ ਨਵੀਆਂ ਮੁਸੀਬਤਾਂ ਪਾ ਕੇ ਫਿਰ ਖੋਹਣਾ ਚਾਹੁੰਦਾ। ਇੱਕ ਤਾਂ ਪਹਿਲਾਂ ਹੀ ਗਰੀਬ ਘਰ ਆ ਸੁੱਟਿਆ, ਉੱਤੋਂ ਰੋਟੀ ਦੇ ਲਾਲੇ ਪਏ ਰਹਿੰਦੇ ਆ। ਹੁਣ ਹਸਪਤਾਲ ਕਿੱਥੋਂ ਲੈ ਕੇ ਜਾਵਾਂ? ਰੱਬਾ ਸਾਡਾ ਹੀ ਕਿਉਂ ਵੈਰੀ ਬਣਿਆ ਰਿਹਾ ਸ਼ੁਰੂ ਤੋਂ। ਮੈਨੂੰ ਤਾਂ ਲੱਗਾ ਸੀ ਕਿ ਗਰੀਬਾਂ ਦਾ ਬਸ ਰੱਬ ਹੁੰਦਾ ਆ, ਪਰ ਅੱਜ ਲੱਗ ਰਿਹਾ ਤੂੰ ਵੀ ਪੈਸੇ ਵਾਲਿਆ, ਅਮੀਰਾਂ ਦਾ ਹੀ ਬਣ ਕੇ ਬਹਿ ਗਿਆ। ਅਸੀਂ ਗਰੀਬ ਤਾਂ ਉਸੇ ਦਿਨ ਹੀ ਮਰ ਜਾਂਦੇ ਆ, ਜਦੋਂ ਗਰੀਬ ਘਰ ਜੰਮ ਪੈਂਦੇ ਆ। ਸ਼ਿੰਦੇ, ਓਏ ਸ਼ਿੰਦੇ, ਅਜੇ ਤੱਕ ਇੱਥੇ ਹੀ ਮਰਿਆ ਆ, ਕਿਉਂ ਆਪਦੀ ਬੁੱਢੀ ਮਰਵਾਉਣੀ ਆ? ਜਾ ਛੇਤੀ ਕੋਈ ਸੰਦ ਪਤਾ ਕਰਕੇ ਆ, ਅਮੀਰ ਕਿਆ ਦੇ ਘਰੋਂ ਗੱਡੀ ਦਾ ਪਤਾ ਕਰਕੇ ਆ, ਹੋਰ ਤਾਂ ਅੱਗ ਲੱਗਣੀ ਲਾਗੇ ਬੰਨੇ ਕਿਸੇ ਦੀ ਗੱਡੀ ਵੀ ਨਹੀਂ ਹੈਗੀ। ਸ਼ਿੰਦਾ ਹਰਫਲਿਆ ਹੋਇਆ, ਰੱਬ ਨੂੰ ਕੋਸਦਾ ਕੋਸਦਾ ਬਾਹਰ ਵੱਲ ਨੂੰ ਭੱਜ ਤੁਰਦਾ। ਆਪਣੀਆਂ ਸੋਚਾਂ ਵਿੱਚ ਗੁਆਚਾ, ਆਪਣੇ ਨਾਲ ਗੱਲਾਂ ਕਰਦਾ ਜਾ ਰਿਹਾ ਸੀ। ਗੱਡੀ ਕਿੰਨੇ ਦੇਣੀ ਆ ਗਰੀਬ ਨੂੰ, ਉਹੀ ਇਦਾਂ ਦੇ ਮੀਂਹ ਕਣੀ ਵਾਲੀ ਅੱਧੀ ਰਾਤ ਨੂੰ, ਤਾਈ ਆਂਦੀ ਅਮੀਰ ਕੇ ਘਰੋਂ ਗੱਡੀ ਪੁੱਛ ਲੈ।
ਜਿਹੜਾ ਸਕੇ ਭਰਾ ਨੂੰ ਗੱਡੀ ਨਾ ਦੇਣ ਕਰਕੇ ਹੋਈ ਲੜਾਈ ਵਿੱਚ ਭਰਾ ਦੀ ਲੱਤ ਤੋੜ ਦਿੱਤੀ ਸੀ, ਮੰਜੇ ਦਾ ਪਾਵਾ ਮਾਰ ਕੇ। ਮੈਨੂੰ ਗੱਡੀ ਕਿੱਥੇ ਦੇ ਦੂ? ਸ਼ਿੰਦਾ ਇਹਨਾਂ ਸਾਰੀਆਂ ਸੋਚਾਂ ਵਿੱਚ ਡੁੱਬਾ ਸ਼ਿੰਦਾ ਅਮੀਰ ਕਿਆ ਦੇ ਬੂਹੇ ਤੇ ਜਾ ਖੜਿਆ। ਦੁਚਿੱਤੀ ਵਿੱਚ ਪਿਆ ਆਪੇ ਨਾਲ ਗੱਲਾਂ ਕਰੀ ਜਾ ਰਿਹਾ ਸੀ। ਸ਼ੁਬੇਗ ਭਾਜੀ ਪਤਾ ਨਹੀਂ ਗੱਡੀ ਲੈ ਕੇ ਨਾਲ ਤੁਰਨਗੇ ਵੀ ਕਿ। ਕੀ ਪਤਾ ਮੇਰੇ ਗਰੀਬੜੇ ਜਿਹੇ ਦੀ ਆਵਾਜ਼ ਸੁਣ ਕੇ ਬੂਹਾ ਹੀ ਨਾ ਖੋਲ੍ਹਣ, ਪਰ ਨੀ ਨੀ ਇੰਨੀ ਦੇਰ ਨਹੀਂ ਕਰਨੀ, ਪਤਾ ਨਹੀਂ ਕਿਸ ਹਾਲ ਵਿੱਚ ਹੋਵੇਗੀ ਪੰਮੀ। ਹੋਰ ਕੋਈ ਚਾਰਾ ਵੀ ਤਾਂ ਨਹੀਂ ਹੈਗਾ, ਨਾ ਹੋਰ ਕਿਸੇ ਦੀ ਲਾਗੇ ਬੰਨੇ ਕਿਸੇ ਦੀ ਹੋਰ ਗੱਡੀ ਹੈਗੀ। ਭਾਜੀ, ਸ਼ੁਬੇਗ ਭਾਜੀ, ਬੇਨਤੀ ਆ ਭਾਜੀ, ਬੂਹਾ ਖੋਲ੍ਹਿਓ, ਤਰਲਾ ਆ ਗਰੀਬ ਦਾ ਬੂਹਾ ਖੋਲ੍ਹਿਓ, ਭਾਜੀ, ਮੇਰੀ ਘਰਵਾਲੀ ਦੀ ਹਾਲਤ ਬੜੀ ਮਾੜੀ ਆ ਭਾਜੀ, ਬੂਹੇ ਖੋਲ੍ਹਿਓ। ਕੌਣ ਆ ਬਾਹਰ, ਕੀ ਰੌਲਾ ਪਾਇਆ, ਬੂਹਾ ਭੰਨਾ ਲਿਆ? ਸ਼ੁਬੇਗ ਭਾਜੀ, ਮੈਂ ਸ਼ਿੰਦਾ, ਸ਼ਿੰਦਾ ਢੋਲੀ। ਹਾਂ ਦੱਸ, ਕੀ ਕੰਮ ਆ ਅੱਧੀ ਰਾਤ ਨੂੰ ਤੰਗ ਕਰਨ ਆ ਗਿਆ? ਭਾਜੀ, ਮੇਰੀ ਘਰਵਾਲੀ ਨੂੰ ਬੱਚਾ ਹੋਣ ਵਾਲਾ, ਕਿੰਨੇ ਸਾਲਾਂ ਬਾਅਦ ਰੱਬ ਭਾਗ ਲਾਉਣ ਲੱਗਾ ਆ। ਭਾਜੀ ਗੱਡੀ ਚਾਹੀਦੀ ਆ, ਪੰਮੀ ਨੂੰ ਹਸਪਤਾਲ ਲੈ ਕੇ ਜਾਣਾ ਆ। ਗਰੀਬ ਦੀ ਬੇਨਤੀ ਆ ਸ਼ੁਬੇਗ ਭਾਜੀ, ਤੁਹਾਡੇ ਤੋਂ ਬਿਨਾਂ ਗਰੀਬਾਂ ਦਾ ਹੋਰ ਹੈ ਵੀ ਕਿਹੜਾ, ਜਿਹਦੇ ਤੋਂ ਮਦਦ ਮੰਗੀਏ। ਮੇਰੀ ਗੱਲ ਸੁਣ ਲਓ, ਗੱਡੀ ਗੁੱਡੀ ਨਾ ਕੱਢਿਓ ਘਰੋਂ ਬਾਹਰ। ਉਤੋਂ ਮੀਂਹ ਹਨੇਰੀ ਚੱਲੀ ਜਾਂਦਾ, ਗਲੀਆਂ ਸੜਕਾਂ ਤੇ ਵੀ ਗੰਦ ਵੱਜਾ ਹੋਊ, ਜੇ ਕੋਈ ਅਣਹੋਣੀ ਹੋ ਗਈ, ਗੱਡੀ ਨੂੰ ਕੁਝ ਹੋ ਜਾਂ ਤੁਹਾਨੂੰ ਕੁਝ ਹੋ ਗਿਆ ਤਾਂ ਇਹ ਨੁਕਸਾਨ ਭਰ ਲੂ। ਤੁਸੀਂ ਐਵੇਂ ਨਾ ਕੋਈ ਸਿਆਪਾ ਪਾਇਓ। ਸ਼ੁਬੇਗ ਦੀ ਘਰਵਾਲੀ ਕੋਠੀ ਵਿੱਚੋਂ ਹੀ ਬੋਲੀ। ਜਿੰਨੇ ਚਿਰ ਤੱਕ ਸ਼ੁਬੇਗ ਸਿੰਘ ਕੁਝ ਬੋਲਦਾ, ਉਸ ਦੀ ਘਰਵਾਲੀ ਦੀ ਗੱਲ ਸੁਣ ਕੇ ਸ਼ਿੰਦਾ ਉਦਾਸ ਚਿਹਰਾ ਲੈ ਕੇ ਘਰੋਂ ਬਾਹਰ ਹੋ ਗਿਆ। ਸ਼ਿੰਦਾ ਮੁਰਝਾਇਆ, ਅੰਦਰੋਂ ਟੁੱਟ ਚੁੱਕਿਆ, ਅੱਖਾਂ 'ਚੋਂ ਹੰਝੂ ਕੇਰਦਾ ਵਾਪਿਸ ਘਰ ਵੱਲ ਜਾਂਦਾ ਹੋਇਆ, ਰੱਬ ਨੂੰ ਕੋਸ ਰਿਹਾ ਸੀ। ਰੱਬਾ ਮੇਰੇ ਨਾਲ ਹੀ ਕੀ ਦੁਸ਼ਮਣੀ ਤੇਰੀ, ਮੈਂ ਤੇਰਾ ਕੀ ਵਿਗਾੜਿਆ ਸੀ, ਇੱਕ ਤਾਂ ਪੈਦਾ ਹੀ ਗਰੀਬ ਕੀਤਾ, ਫਿਰ ਕਈ ਸਾਲ ਕੋਈ ਔਲਾਦ ਨਹੀਂ, ਪੰਮੀ ਦੀ ਲੱਤ ਟੁੱਟਣ ਨਾਲ ਸਾਰੇ ਘਰ ਦਾ ਬੇੜਾ ਗਰਕ ਹੋ ਗਿਆ। ਜੇ ਪੰਮੀ ਦੀ ਕੁੱਖ ਹਰੀ ਕਰ ਹੀ ਦਿੱਤੀ, ਤਾਂ ਉਹ ਵੀ ਸੌ ਸਿਆਪੇ ਪਾਏ ਤੂੰ, ਜਿਨ੍ਹਾਂ ਲੋਕਾਂ ਨੂੰ ਕੋਠੀਆਂ, ਗੱਡੀਆਂ ਦਿੱਤੀਆਂ, ਉਹਨਾਂ ਨੂੰ ਇੱਕ ਦਿਲ ਵੀ ਦੇ ਦਿੰਦਾ, ਜਿਹਦੇ ਵਿੱਚ ਦਇਆ ਭਾਵਨਾ ਵੀ ਹੁੰਦੀ ਕਿ ਉਹ ਸਾਡੇ ਵਰਗੇ ਗਰੀਬਾਂ ਦੀ ਮਦਦ ਕਰਦੇ। ਤਾਂ ਵੀ ਸਾਡੇ ਗਰੀਬਾਂ ਦੀ ਜ਼ਿੰਦਗੀ ਥੋੜ੍ਹੀ ਸੌਖੀ ਲੰਘ ਜਾਂਦੀ। ਪਰ ਤੂੰ ਤਾਂ ਬਸ ਅਮੀਰਾਂ ਦਾ ਹੀ ਰੱਬ ਆ, ਗਰੀਬਾਂ ਦਾ ਨੀ। ਜੇ ਤੂੰ ਗਰੀਬਾਂ ਦਾ ਵੀ ਰੱਬ ਹੁੰਦਾ ਤਾਂ ਮੇਰੇ ਵਰਗੇ ਦਾ ਇਹ ਹਾਲ ਨਾ ਹੁੰਦਾ। ਆਪਣੀਆਂ ਹੀ ਸੋਚਾਂ ਡੁੱਬਾ, ਆਪੇ ਨਾਲ ਗੱਲਾਂ ਕਰਦਾ ਕਰਦਾ ਘਰ ਆ ਗਿਆ। ਤਾਈ, ਤਾਈ, ਗਰੀਬਾਂ ਨੂੰ ਕੋਈ ਗੱਡੀ ਨਹੀਂ ਦਿੰਦਾ। ਅਮੀਰ ਕਿਆ ਨੇ ਗੱਡੀ ਤੋਂ ਕੋਰੀ ਨਾਂਹ ਕਰਤੀ ਤਾਈ, ਤਾਈ ਗੱਡੀ ਨਹੀਂ ਦਿੱਤੀ ਅਮੀਰ ਕਿਆ। ਸ਼ਿੰਦਾ ਰੋਈ ਕੁਰਲਾਈ ਜਾ ਰਿਹਾ ਸੀ, ਗਿੱਲੀ ਜ਼ਮੀਨ ਤੇ ਬੈਠਾ ਇਉਂ ਲੱਗ ਰਿਹਾ ਸੀ ਜਿਵੇਂ ਉਸ ਦੇ ਹੰਝੂਆਂ ਨੇ ਸਾਰੀ ਜ਼ਮੀਨ ਗਿੱਲੀ ਕਰਤੀ ਹੋਵੇ, ਇੰਜ ਲੱਗ ਰਿਹਾ ਸੀ ਜਿਵੇਂ ਸ਼ਿੰਦੇ ਦਾ ਸਾਰਾ ਸਰੀਰ ਖੁਸ਼ਕ ਹੋ ਗਿਆ ਹੋਵੇ, ਦਿਲ ਦੀ ਧੜਕਣ ਰੁਕਦੀ ਜਾ ਰਹੀ ਹੋਵੇ। ਸ਼ਿੰਦੇ, ਸ਼ਿੰਦੇ ਪੁੱਤ, ਇਹ ਅਮੀਰ ਲੋਕ ਗਰੀਬਾਂ ਦੀ ਬਦਦੁਆ ਲੈ ਕੇ ਤੜਫ ਕੇ ਹੀ ਮਰਦੇ ਹੁੰਦੇ ਨੇ, ਇਹਨਾਂ ਦਾ ਬੁੜਾ ਵੀ ਮੰਜੇ ਤੇ ਹੀ ਤੜਫ ਕੇ ਮਰਿਆ।
ਸ਼ਿੰਦੇ ਪੁੱਤ, ਤੂੰ ਚੁੱਪ ਕਰ, ਰੱਬ ਤੇ ਭਰੋਸਾ ਰੱਖ, ਜਿੰਨੇ ਇੰਨੇ ਸਾਲਾਂ ਬਾਅਦ ਕੁੱਖ ਭਰੀ, ਉਹ ਦੁਨੀਆ ਵਿੱਚ ਵੀ ਲੈ ਕੇ ਆਊ। ਪੁੱਤ, ਮੈਂ ਕਿਵੇਂ ਭੁੱਲ ਗਈ ਕਿ ਤੈਨੂੰ ਇਹਨਾਂ ਵਰਗੇ ਲੋਕਾਂ ਦੇ ਘਰ ਘੱਲ ਬੈਠੀ। ਇਹ ਤਾਂ ਉਹ ਹਰਾਮੀ ਲੋਕ ਆ ਜੋ ਗਰੀਬ ਦੀ ਮੜੀ ਤੇ ਨਾ ਜਾਣ, ਨਾਲੇ ਇਹਨਾਂ ਗੱਡੀ ਕਿੱਥੋਂ ਦੇਣੀ ਸੀ, ਜਿਨ੍ਹਾਂ ਦੇ ਘਰ ਆਪ ਕੋਈ ਔਲਾਦ ਨਹੀਂ ਹੈਗੀ, ਤੇਰੇ ਵਰਗੇ ਗਰੀਬ ਘਰ ਔਲਾਦ ਹੋ ਜਾਵੇ, ਕਿਵੇਂ ਜਰ ਲੈਣਗੇ? ਸ਼ਿੰਦਾ ਗਿੱਲੀ ਥਾਂ ਤੇ ਘੋਰ ਉਦਾਸੀ ਦੀ ਚੁੱਪ ਵਿੱਚ ਬੈਠਾ ਆਪਣੇ ਆਪ ਨੂੰ ਬੇਵੱਸ, ਲਾਚਾਰਤਾ ਵਿੱਚ ਡੁੱਬਿਆ ਹੋਇਆ ਮਹਿਸੂਸ ਕਰ ਰਿਹਾ ਸੀ। ਅੱਖਾਂ ਦੇ ਹੰਝੂ ਜਿਵੇਂ ਦੁੱਖਾਂ ਦੇ ਸੋਕੇ ਨਾ ਮਾਰ ਦਿੱਤੇ ਹੋਣ। ਅਚਾਨਕ ਆਈ ਇੱਕ ਆਵਾਜ਼ ਜੋ ਸ਼ਿੰਦੇ ਨੂੰ ਦੁੱਖਾਂ ਦੇ ਸਮੁੰਦਰ ਵਿੱਚੋਂ ਬਾਹਰ ਧੂਹ ਕੇ ਲੈ ਆਈ। ਇਹ ਆਵਾਜ਼ ਇੱਕ ਬੱਚੇ ਕਿਲਕਾਰੀ ਸੀ, ਬੱਚੇ ਦੇ ਰੋਣ ਦੀ ਕਿਲਕਾਰੀ। ਸ਼ਿੰਦੇ, ਵੇ ਸ਼ਿੰਦੇ, ਭੱਜ ਵੀ ਮੁੰਡਿਆ, ਵੇ ਛੇਤੀ ਆ। ਹਾਂ ਤਾਈ, ਆ ਗਿਆ ਮੈਂ। ਵੇਖ ਪੁੱਤ, ਸ਼ਿੰਦੇ ਪੁੱਤ, ਇਧਰ ਵੇਖ, ਲਾਤੇ ਭਾਗ ਰੱਬ ਨੇ ਵੀ ਇਸ ਘਰ ਤੇ, ਜੇ ਇੰਨੇ ਸਾਲਾਂ ਬਾਅਦ ਰੱਬ ਨੇ ਸੁਣੀ ਆ ਤਾਂ ਇਧਰ ਵੇਖ, ਦਿੱਤਾ ਵੀ ਤਾਂ ਫਿਰ ਪੁੱਤ ਆ ਸ਼ਿੰਦੇ ਨੂੰ। ਤਾਈ ਬਲਜੀਤ ਦੀਆਂ ਗੱਲਾਂ ਸੁਣ ਕੇ ਤੇ ਅੰਦਰ ਦਾ ਸਾਰਾ ਦ੍ਰਿਸ਼ ਵੇਖ ਕੇ ਸ਼ਿੰਦਾ ਇੱਕਦਮ ਚੁੱਪ ਹੀ ਹੋ ਗਿਆ। ਚਿਹਰੇ ਤੇ ਮੁਸਕਰਾਹਟ ਤੇ ਅੱਖਾਂ ਵਿੱਚ ਹੰਝੂ ਸੀ। ਹੰਝੂ ਤਾਂ ਬੇਸ਼ੱਕ ਪਹਿਲਾਂ ਵੀ ਸੀ, ਪਰ ਹੁਣ ਦੁੱਖ ਦੀ ਬਜਾਏ ਖੁਸ਼ੀ ਦੇ ਹੰਝੂ ਸੀ। ਤੇ ਉਹੀ ਹੀ ਰੱਬ ਨੂੰ ਕੋਸਣ ਵਾਲਾ ਹੁਣ ਵਾਰ-ਵਾਰ ਰੱਬ ਦਾ ਸ਼ੁਕਰਾਨਾ ਕਰੀ ਜਾ ਰਿਹਾ ਸੀ।